ਅੱਜ ਸਾਹਿਬੇ ਕਮਾਲ ਸਰਬੰਸ ਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਜਿੱਥੇ ਸਮੁੱਚੀ ਦੁਨੀਆ ਵਿੱਚ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾਇਆ ਗਿਆ, ਉੱਥੇ ਹੀ ਅੱਜ ਰਿਆਸਤੀ ਸ਼ਹਿਰ ਨਾਭਾ ਦੇ ਗੁਰਦੁਆਰਾ ਟਿੱਬੀ ਸਾਹਿਬ ਅਤੇ ਇਤਿਹਾਸਕ ਗੁਰ ਅਸਥਾਨ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਸੰਗਤਾਂ ਵੱਲੋਂ ਪੂਰੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾਇਆ ਗਿਆ। ਨਾਭਾ ਵਿਖੇ ਸਥਿਤ ਫੈਕਟਰੀ ਹਿੰਦੁਸਤਾਨ ਯੂਨੀਲੀਵਰ ਲਿਮਟਿਡ ਨਾਭਾ ਦੇ ਇੰਜੀਨੀਅਰ ਵਿਭਾਗ ਦੇ ਸਮੁੱਚੇ ਕਰਮਚਾਰੀਆਂ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਹਰ ਸਾਲ ਦੀ ਤਰ੍ਹਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਉਪਰੰਤ ਗੁਰੂ ਕੇ ਕੀਰਤਨੀਆਂ ਵੱਲੋਂ ਸੰਗਤਾਂ ਨੂੰ ਗੁਰਬਾਣੀ ਕੀਰਤਨ ਅਤੇ ਗੁਰ ਇਤਿਹਾਸ ਤੋਂ ਜਾਣੂ ਕਰਵਾਉਂਦਿਆਂ ਗੁਰੂ ਚਰਨਾਂ ਨਾਲ ਜੋੜਿਆ ਗਿਆ ਅਤੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰਚੀ ਮਹਾਨ ਯੋਧੇ, ਮਹਾਨ ਤਪਸਵੀ ਧੰਨ ਧੰਨ ਬਾਬਾ ਅਜਾਪਾਲ ਸਿੰਘ ਜੀ ਦੇ ਪਾਵਨ ਤਪ ਸਥਾਨ ਗੁਰਦੁਆਰਾ ਘੋੜਿਆਂ ਵਾਲਾ ਸਾਹਿਬ ਨਾਭਾ ਵਿਖੇ ਵੀ ਗੁਰੂ ਪਾਤਸ਼ਾਹ ਜੀ ਦੇ ਗੁਰਪੁਰਬ ਨੂੰ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਬਾਣੀ ਦੇ ਭੋਗ ਪਾਏ ਗਏ। ਉਪਰੰਤ ਸਵੇਰ ਤੋਂ ਲੈ ਕੇ ਸ਼ਾਮ ਤੱਕ ਗੁਰਬਾਣੀ ਕੀਰਤਨ ਦੇ ਪ੍ਰਵਾਹ ਚੱਲਦੇ ਰਹੇ। ਸੰਗਤਾਂ ਵੱਲੋਂ ਸੰਗਤੀ ਰੂਪ ਵਿੱਚ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਜਾਪ ਵੀ ਕੀਤੇ ਗਏ ਅਤੇ ਵੱਖ-ਵੱਖ ਤਰ੍ਹਾਂ ਦੇ ਪਕਵਾਨ ਤਿਆਰ ਕਰ ਗੁਰੂ ਕੇ ਲੰਗਰ ਵੀ ਅਤੁੱਟ ਵਰਤਾਏ ਗਏ ਅਤੇ ਸੰਗਤਾਂ ਵੱਲੋਂ ਕੀਤੇ ਹੋਏ ਪ੍ਰਬੰਧਾਂ ਦੀ ਸ਼ਲਾਘਾ ਵੀ ਕੀਤੀ ਗਈ। ਉੱਥੇ ਹੀ ਸਿੱਖ ਮਿਸ਼ਨਰੀ ਕਾਲਜ ਸਰਕਲ ਨਾਭਾ ਵੱਲੋਂ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਨ ਦਾ ਉਪਰਾਲਾ ਕਰਦਿਆਂ ਹੋਇਆਂ ਘੱਟ ਰੇਟ ਤੇ ਫ੍ਰੀ ਲਿਟਰੇਚਰ ਵੀ ਵੰਡਿਆ ਗਿਆ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਗੁਰੂ ਘਰਾਂ ਵਿੱਚ ਪਹੁੰਚ ਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਗਈਆਂ। ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਭਾਵਨਾ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਆਪ ਜੀ ਵੀ ਇੱਥੇ ਦਰਸ਼ਨ ਕਰਨ ਆਏ ਹੋ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਕਿ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੀ ਦੁਨੀਆ ਦੇ ਵਿੱਚ ਪਾਤਸ਼ਾਹ ਦਸ਼ਮੇਸ਼ ਪਾਤਸ਼ਾਹ ਸਾਹਿਬੇ ਕਮਾਲ ਚਿੱਟੀਆਂ ਬਾਜਾਂ ਵਾਲੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਾਹਿਬ ਸਤਿਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਅਵਤਾਰ ਦਿਹਾੜਾ ਸਾਰੀ ਦੁਨੀਆ ਜਿੱਥੇ ਮਨਾ ਰਹੀ ਹੈ, ਉੱਥੇ ਹੀ ਇਹ ਜੋ ਨਾਭੇ ਦਾ ਸਥਾਨ ਹੈ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਜੀ ਘੋੜਿਆਂ ਵਾਲਾ, ਇਹ ਬਹੁਤ ਪੁਰਾਤਨ ਸਥਾਨ ਹੈ। ਪਾਤਸ਼ਾਹ ਜੀ ਦੀਆਂ ਸਾਕਸ਼ਾਤ ਬਖਸ਼ਿਸ਼ਾਂ ਇੱਥੇ ਹਾਜ਼ਰ ਨਾਜ਼ਰ ਨੇ। ਗਰੀਬ ਨਵਾਜ਼ ਦੇ ਇੱਥੇ ਜਿਹੜੇ ਸਾਕਸ਼ਾਤ ਜੋ ਸ਼ਸਤਰ ਨੇ, ਬਸਤਰ ਨੇ, ਜੋ ਇੱਥੇ ਤਪ ਸਥਾਨ ਹੈ, ਜੋ ਇੱਥੇ ਖੂਹੀ ਹੈ, ਪਾਤਸ਼ਾਹ ਇੱਥੇ ਸਾਕਸ਼ਾਤ ਹਾਜ਼ਰ ਨਾਜ਼ਰ ਨੇ। ਇੱਥੇ ਪਾਤਸ਼ਾਹ ਜੀ ਦਾ ਸਥਾਨ ਘੋੜਿਆਂ ਵਾਲੇ ਗੁਰਦੁਆਰੇ ਕਰਕੇ ਜਾਣਿਆ ਜਾਂਦਾ ਹੈ। ਅੱਜ ਇਸ ਸਥਾਨ ਦੇ ਉੱਤੇ ਨਤਮਸਤਕ ਹੋ ਕੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਸ ਤਰ੍ਹਾਂ ਪਾਤਸ਼ਾਹ ਦੀਆਂ ਸਾਕਸ਼ਾਤ ਬਖਸ਼ਿਸ਼ਾਂ ਸਮੁੱਚੀ ਲੋਕਾਈ ਨੂੰ ਮਿਲ ਰਹੀਆਂ ਨੇ, ਤੇ ਅਸੀਂ ਵੀ ਧੰਨਤਾ ਦੇ ਪਾਤਰ ਹਾਂ ਕਿ ਜਿਨ੍ਹਾਂ ਨੇ ਜਿਨ੍ਹਾਂ ਨੂੰ ਪਾਤਸ਼ਾਹ ਜੀ ਨੇ ਇੱਥੇ ਆਪ ਆ ਕੇ ਦਰਸ਼ਨ ਦਿੱਤੇ ਨੇ, ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਜਿਹੜੇ ਕਿ ਮਨੁੱਖਤਾ ਦੇ ਰਖਵਾਲੇ, ਜਿਨ੍ਹਾਂ ਨੇ ਪੂਰੀ ਮਨੁੱਖਤਾ ਦੇ ਲਈ ਜਿਹੜਾ ਹੈ ਕੰਮ ਕੀਤਾ। ਔਰ ਮੈਂ ਸਮਝਦਾ ਕਿ ਜੋ ਉਹਨਾਂ ਨੇ ਜਫਰਨਾਮਾ ਲਿਖਿਆ, ਉਸ ਦੇ ਸੰਬੰਧ 'ਚ ਮੈਂ ਆਪ ਨੂੰ ਦੱਸਣਾ ਚਾਹੁੰਦਾ ਕਿ ਜਫਰਨਾਮਾ ਇੱਕ ਫਾਰਸੀ ਦੇ ਇੱਕ ਪ੍ਰੋਫੈਸਰ ਆਏ ਇੱਥੇ, ਤਾਂ ਉਹਨਾਂ ਨੇ ਜਦੋਂ ਉਹ ਪੜ੍ਹਿਆ ਨਾ ਤਾਂ ਉਹ ਹੈਰਾਨ ਹੋ ਗਏ, ਈਰਾਨ ਦੇ ਸੀ। ਉਹ ਕਹਿੰਦੇ ਵੀ ਇਹ ਕੋਈ ਬਹੁਤ ਵੱਡਾ ਜਿਹੜਾ ਗਿਆਨੀ ਆ ਜਾਂ ਬਹੁਤ ਵੱਡਾ ਫਿਲਾਸਫਰ ਹੈ ਜਾਂ ਉਹ ਹੀ ਇਹੋ ਜਿਹੇ ਸ਼ਬਦ ਲਿਖ ਸਕਦਾ, ਦੂਸਰਾ ਨਹੀਂ। ਸੋ ਉਹਨਾਂ ਦੀ ਜਿਹੜੀ ਐਜੂਕੇਸ਼ਨ ਸੀ ਕਿੰਨੀ ਬਾਕਮਾਲ ਸੀ, ਸਾਰੀਆਂ ਭਾਸ਼ਾਵਾਂ ਦਾ ਗਿਆਨ ਜਿਹੜਾ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਸੀ, ਭਾਵੇਂ ਉਹ ਫਾਰਸੀ ਹੋਵੇ, ਬ੍ਰਿਜ ਭਾਸ਼ਾ ਹੋਵੇ, ਭਾਵੇਂ ਸੰਸਕ੍ਰਿਤ ਹੋਵੇ, ਭਾਵੇਂ ਉਹ ਸਾਡੀ ਮਾਤ ਭਾਸ਼ਾ ਪੰਜਾਬੀ ਜਿਹਨੂੰ ਅਸੀਂ ਗੁਰਮੁਖੀ ਕਹਿੰਦੇ ਆ, ਸਾਰੀਆਂ ਭਾਸ਼ਾਵਾਂ ਦਾ ਗਿਆਨ ਔਰ ਔਰ ਉਹਨਾਂ ਨੇ ਸਾਰੇ ਗ੍ਰੰਥਾਂ ਦਾ ਜਿਹੜਾ ਹੈ ਉਲੱਥਾ ਕਰਿਆ ਔਰ ਉਹਨਾਂ ਨੂੰ ਸੰਗਤ ਦੇ ਜਿਹੜਾ ਹੈ ਸਨਮੁਖ ਕੀਤਾ।
ਹੂੰ ਜੀ
ਸੋ ਇਹੋ ਜਿਹੇ ਜਿਹੜੇ ਮਹਾਂਪੁਰਸ਼ ਇਸ ਧਰਤੀ ਤੇ ਆਏ ਨੇ, ਉਹਨਾਂ ਨੇ ਜਿਹੜਾ ਹੈ ਪਹਿਲੇ ਪਾਤਸ਼ਾਹ ਨੇ ਦੇਖੋ, ਪਹਿਲੇ ਪਾਤਸ਼ਾਹ ਨੇ ਕਿਹਾ ਕਿ ਉਹਨਾਂ ਨੇ ਜਨੇਊ ਪਾਉਣ ਤੋਂ ਨਾ ਕੀਤੀ, ਉਹਨਾਂ ਨੇ ਉਹ ਕਰਮਕਾਂਡ ਨੂੰ ਭੰਡਿਆ ਤੇ ਗੁਰੂ ਪਾਤਸ਼ਾਹ ਨੇ, ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਨੌਵੇਂ ਜਾਮੇ ਦੇ ਵਿੱਚ ਆ ਕੇ ਉਹਨਾਂ ਨੇ ਉਸੇ ਜਿਹੜਾ ਹੈ ਜਿਹੜਾ ਹੈ ਜਨੇਊ ਤੇ ਜਿਹੜੀ ਹੈ ਉਸ ਦੀ ਰੱਖਿਆ ਕੀਤੀ। ਦੇਖੋ ਕਿ ਉਹਨਾਂ ਨੇ ਪੂਰੀ ਮਨੁੱਖਤਾ ਦੇ ਲਈ ਜਿਹੜਾ ਹੈ ਆਪਣਾ ਸਰਬੰਸ ਵਾਰਿਆ। ਸੋ ਇਹੋ ਜਿਹੇ ਸਰਬੰਸ ਦਾਨੀ ਦਾ ਅੱਜ ਪ੍ਰਗਟ ਦਿਵਸ ਹੈ। ਪਟਨਾ ਦੇ ਵਿੱਚ ਅੱਜ ਪ੍ਰਗਟ ਜਿਹੜਾ ਹੈ ਉਹਨਾਂ ਦਾ ਦਿਵਸ ਬਹੁਤ ਵੱਡੇ ਪੱਧਰ ਤੇ ਮਨਾਇਆ ਗਿਆ। ਉੱਥੇ ਹੀ ਇਹ ਸਾਡਾ ਸਥਾਨ, ਅਸੀਂ ਸੁਭਾਗੇ ਹਾਂ ਕਿ ਅਸੀਂ ਇਸ ਧਰਤੀ ਦੇ, ਇਸ ਨਾਭੇ ਦੇ ਅਸੀਂ ਜੰਮਪਲ ਹਾਂ, ਇਸ ਧਰਤੀ ਤੇ ਜਿੱਥੇ ਪਾਤਸ਼ਾਹ ਦੀਆਂ ਐਡੀਆਂ ਵਡਿਆਈਆਂ, ਜਿੱਥੇ ਜਿਹੜਾ ਇਹ ਸਥਾਨ ਪ੍ਰਗਟ ਹੋਵੇ ਔਰ ਘੋੜਿਆਂ ਵਾਲੇ ਗੁਰਦੁਆਰੇ ਜਿਹੜਾ ਹੈ ਬਹੁਤ ਵੱਡੇ ਪੱਧਰ ਤੇ ਅੱਜ ਮਨਾਇਆ ਜਾ ਰਿਹਾ। ਸੋ ਆਪ ਸਭ ਸੰਗਤ ਨੂੰ ਜਿਹੜਾ ਹੈ ਗੁਰੂ ਪਾਤਸ਼ਾਹ ਦਾ ਇਹ ਪ੍ਰਗਟ ਦਿਵਸ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਿਰ ਤੋਂ ਸੇਵਾਵਾਂ ਨਿਭਾ ਰਹੇ ਹੋ, ਕਿੱਦਾਂ ਦੇ ਪ੍ਰਬੰਧ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਐਸ ਜੀ ਪੀ ਸੀ ਦੇ ਅੰਡਰ ਆਉਂਦੇ ਹੋਏ ਇਸ ਗੁਰਦੁਆਰੇ ਘੋੜਿਆਂ ਵਾਲਾ ਬਾਬਾ ਅਜਾਪਾਲ ਸਿੰਘ ਜੀ ਦਾ ਗੁਰਦੁਆਰਾ, ਜਿੱਥੇ ਕਿ ਸਾਰੇ ਹੀ ਪ੍ਰਬੰਧ ਬਹੁਤ ਅੱਛੇ ਤਰੀਕੇ ਨਾਲ ਕੀਤੇ ਗਏ ਹਨ। ਸਵੇਰ ਤੋਂ ਹੀ ਦੂਰੋਂ ਨੇੜਿਓਂ ਸੰਗਤਾਂ ਆ ਰਹੀਆਂ ਹਨ ਤੇ ਲੰਗਰ ਦਾ ਖੁੱਲ੍ਹਾ ਪ੍ਰਬੰਧ ਹੈ ਔਰ ਮੈਨੇਜਮੈਂਟ ਕਮੇਟੀ ਦੀ ਇੱਥੇ ਵਾਹ ਵਾਹੀ ਬਣਦੀ ਹੈ ਕਿ ਅੰਦਰ ਕੀਰਤਨ ਦਾ ਪ੍ਰਵਾਹ ਵੀ ਲਗਾਤਾਰ ਚੱਲ ਰਿਹਾ ਹੈ। ਤੇ ਆਪ ਜੀ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਆਓ, ਲੰਗਰ ਦਾ ਪ੍ਰਵਾਹ ਤੇ ਗੁਰਬਾਣੀ ਦੇ ਪ੍ਰਵਾਹ ਦੇ ਵਿੱਚ ਆਪਣਾ ਯੋਗਦਾਨ ਪਾਓ।
ਕਿੱਦਾਂ ਦੇ ਪਕਵਾਨ ਤਿਆਰ ਕੀਤੇ ਗਏ ਨੇ ਅੱਜ?
ਬਹੁਤ ਅੱਛੇ ਪ੍ਰਬੰਧ ਕੀਤੇ ਗਏ ਹਨ, ਸਫਾਈ ਪੱਖੋਂ ਵੀ, ਗੁਰੂ ਘਰ ਦੇ ਵਿੱਚ ਜਿਹੜੇ ਰਾਗੀ ਜਥੇ ਆ ਰਹੇ ਨੇ ਉਹਨਾਂ ਪੱਖੋਂ ਵੀ, ਤੇ ਲੰਗਰ ਦੇ ਪ੍ਰਬੰਧ ਵੀ ਬਹੁਤ ਅੱਛੇ ਚੱਲ ਰਹੇ ਹਨ।
ਲੰਗਰ ਚ ਵਿੱਚ ਕਿਹੜੇ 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 ਪਕਵਾਨ ਤਿਆਰ ਕੀਤੇ ਗਏ ਨੇ?
ਲੰਗਰ ਵਿੱਚ ਖੀਰ ਖੀਰ ਦੀ ਖੀਰ ਦਾ ਪ੍ਰਬੰਧ ਹੈ, ਦਾਲ, ਸਬਜ਼ੀ, ਮਟਰ ਪਨੀਰ, ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਤੇ ਖੁੱਲ੍ਹੇ ਪ੍ਰਬੰਧ ਕੀਤੇ ਗਏ। ਉਸਦੇ ਵਿੱਚ ਕੋਈ ਵੀ ਘਾਟ ਨਹੀਂ ਹੈ। ਸੰਗਤਾਂ ਨੂੰ ਖੁੱਲ੍ਹਾ, ਸਭ ਕੁਝ ਖੁੱਲ੍ਹਾ ਸੰਗਤਾਂ ਨੂੰ ਮਿਲ ਰਿਹਾ ਹੈ ਤੇ ਸੰਗਤਾਂ ਇਸ ਦਾ ਬਹੁਤ ਹੀ ਆਨੰਦ ਮਾਣ
ਲੋਕੀ ਖਾ ਕੇ ਵੀ ਜਾ ਰਹੇ ਹਨ ਤੇ ਲੋੜਵੰਦ ਲੋਕ ਆਪਣੇ ਨਾਲ ਲੈ ਕੇ ਵੀ ਜਾ ਰਹੇ ਹਨ, ਜਿਹੜੀ ਕਿ ਬਹੁਤ ਅੱਛੀ ਗੱਲ ਹੈ। ਇਸ ਕਿਸੇ ਵੀ ਤਰ੍ਹਾਂ ਦੀ ਇੱਥੇ ਰੋਕ ਟੋਕ ਨਹੀਂ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ। ਗੁਰੂ ਗੋਬਿੰਦ ਸਿੰਘ ਜੀ ਦਾ ਅੱਜ ਆਪਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਸਮੁੱਚੀ ਦੁਨੀਆ ਦੇ ਵਿੱਚ ਮਨਾਇਆ ਜਾ ਰਿਹਾ ਹੈ। ਗੁਰੂ ਸਾਹਿਬ ਸਾਨੂੰ ਗੁਰੂ ਸ਼ਬਦ ਦੇ ਨਾਲ ਜੋੜ ਕੇ ਗਏ ਸੀਗੇ, ਪਰੰਤੂ ਅੱਜ ਅਸੀਂ ਫੇਰ ਅਸੀਂ ਡੇਰਿਆਂ ਤੇ ਜਾਂ ਪਖੰਡੀਆਂ ਦੇ ਸਾਧਾਂ ਦੇ ਕੋਲੇ ਜਾ ਕੇ ਅਸੀਂ ਉਹ ਕਰ ਰਹੇ। ਕੀ ਕਹਿਣਾ ਚਾਹੁੰਦੇ ਹੋ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ?
ਪਹਿਲਾਂ ਤਾਂ ਜੀ ਮੈਂ ਸਾਰੀ ਸਿੱਖ ਕੌਮ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਮੁਬਾਰਕਾਂ ਦਿੰਦਾ ਵਾਂ। ਇਹ ਜਿਹੜਾ ਗੁਰੂ ਸਾਹਿਬ ਜੀ ਨੇ ਤੁਸੀਂ ਗੱਲ ਕੀਤੀ ਹੈ ਕਿ ਸ਼ਬਦ ਗੁਰੂ ਨਾਲ ਜੋੜਿਆ ਸੀ, ਅਸੀਂ ਆਪਣੇ ਵੱਲੋਂ ਸਾਡੀ ਸਿੱਖ ਮਿਸ਼ਨਰੀ ਕਾਲਜ ਸਰਕਲ ਨਾਭਾ ਵੱਲੋਂ ਉਪਰਾਲਾ ਕੀਤਾ ਜਾਂਦਾ ਹੈ। ਸਾਲ 'ਚ ਜਿਵੇਂ ਵੀਰ ਜੀ ਨੇ ਵੀ ਦੱਸਿਆ ਕਿ ਤਿੰਨ ਵਾਰੀ ਅਸੀਂ ਕਿਤਾਬਾਂ ਦਾ ਸਟਾਲ ਲਾਉਂਦੇ ਹਾਂ। ਇਹਦੇ ਵਿੱਚ ਸਿੱਖ ਇਤਿਹਾਸ, ਸਿੱਖ ਫਿਲਾਸਫੀ, ਗੁਰਮਤਿ ਦੇ ਰਿਲੇਟਡ ਤੇ ਗੁਰਬਾਣੀ ਦੇ ਸਟੀਕ ਅਸੀਂ ਮੁਫਤ ਵੀ ਬੱਚਿਆਂ ਦੇ ਤੱਕ ਪਹੁੰਚਾਉਂਦੇ ਹਾਂ, ਘਰ ਘਰ ਤੱਕ ਪਹੁੰਚਾਉਂਦੇ ਹਾਂ ਤੇ ਆਪਣਾ ਇੱਕ ਮੁਫਤ ਲਿਟਰੇਚਰ ਹੈ ਉਹ ਵੀ ਵੰਡਦੇ ਹਾਂ। ਅੱਜ ਦੇ ਸਮੇਂ ਦੇ ਵਿੱਚ ਬਹੁਤ ਲੋੜ ਹੈ, ਜਿਹੜੀ ਕੌਮ ਆਪਣੀਆਂ ਇਤਿਹਾਸ ਨਾਲ, ਆਪਣੇ ਵਿਰਸੇ ਨਾਲ ਅਗਰ ਜਦੋਂ ਤੱਕ ਕਿਤਾਬਾਂ ਪੜ੍ਹੇਗੀ ਤਾਂ ਜੁੜੀ ਰਹੇਗੀ, ਤੇ ਜਿਹੜੀ ਕੌਮ ਆਪਣੇ ਇਤਿਹਾਸ ਤੋਂ ਵਿਰਵੀ ਹੋ ਜਾਏਗੀ ਉਹ ਕੌਮ ਆਪਣੀਆਂ ਨੀਹਾਂ ਤੋਂ ਜਿਹੜੀ ਹੈ ਉਹ ਹਿਲ ਜਾਏਗੀ। ਸੋ ਇਤਿਹਾਸ, ਗੁਰਬਾਣੀ, ਸਿੱਖ ਇਤਿਹਾਸ, ਫਿਲਾਸਫੀ ਬਹੁਤ ਜ਼ਰੂਰੀ ਹੈ ਪੜ੍ਹਨਾ। ਕਿਤਾਬਾਂ ਜਿਹੜਾ ਹੈ ਇਹ ਬਹੁਤ ਜ਼ਰੂਰੀ ਨੇ ਪੜ੍ਹਨੀਆਂ, ਕਿਉਂਕਿ ਜੋ ਗਿਆਨ ਸਾਨੂੰ ਕਿਤਾਬਾਂ ਵਿੱਚੋਂ ਮਿਲਦਾ ਹੈ, ਜੋ ਵੱਡੇ ਵੱਡੇ ਵਿਦਵਾਨ ਲਿਖਾਰੀਆਂ ਨੇ ਜੋ ਕੁਝ ਲਿਖ ਕੇ ਗਏ ਨੇ, ਉਹ ਕਿਤਾਬਾਂ ਵਿੱਚੋਂ ਮਿਲਦਾ, ਹੋਰ ਉਹ ਸਾਨੂੰ ਕਿਧਰੋਂ ਵੀ ਨਹੀਂ ਮਿਲਦਾ। ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਉੱਤਮ ਇਹ ਨੇ ਜਿਹੜੀ ਉਦਾਹਰਣ ਹੈ, ਜੋ ਸ਼ਬਦ ਗੁਰੂ, ਬਾਣੀ ਗੁਰੂ, ਗਿਆਨ ਗੁਰੂ ਅੱਜ ਸਾਡੇ ਕੋਲ ਮੌਜੂਦ ਨੇ। ਪਰ ਦੁਖਾਂਤ ਇਹ ਹੈ ਕਿ ਕੌਮ ਸ਼ਬਦ ਗੁਰੂ ਤੋਂ ਟੁੱਟ ਕੇ ਦੇਹਧਾਰੀ ਗੁਰੂ ਡੰਮ ਨਾਲ ਜੁੜ ਰਹੀ ਹੈ। ਉਹਦਾ ਇੱਕ ਵੱਡਾ ਕਾਰਨ ਵੀ ਹੈ ਕਿ ਉਹ ਆਪਣੇ ਇਤਿਹਾਸ ਤੋਂ ਜਾਣੂ ਨਹੀਂ ਹੈ, ਕਿਤਾਬਾਂ ਪੜ੍ਹਨ ਦੀ ਆਦੀ ਨਹੀਂ ਹੈ। ਸੋ ਇਸ ਪ੍ਰਵਿਰਤੀ ਨੂੰ ਅਸੀਂ ਬਦਲਣਾ ਚਾਹੁੰਦੇ ਹਾਂ ਸਮਾਜ ਅੰਦਰ, ਤਾਂ ਕਿ ਅਸੀਂ ਬਹੁਤ ਹੀ ਘੱਟ ਰੇਟਾਂ ਦੇ ਅੰਦਰ ਤੇ ਕਈ ਵਾਰੀ ਸਾਡੇ ਇਸੇ ਸਟਾਲ ਦੇ ਅੰਦਰ ਪੰਜਾਹ ਪਰਸੈਂਟ ਡਿਸਕਾਊਂਟ ਵੀ ਦਿੱਤਾ ਜਾਂਦਾ ਹੈ, ਤਾਂ ਕਿ ਘਰ ਘਰ ਤੱਕ ਕਿਤਾਬਾਂ ਪਹੁੰਚਣ, ਤਾਂ ਕਿ ਸਿੱਖੀ ਦਾ ਜਿਹੜਾ ਪ੍ਰਚਾਰ ਹੈ ਵੱਧ ਚੜ੍ਹ ਕੇ ਹੋਵੇ, ਗੁਰਬਾਣੀ, ਗੁਰਮਤਿ ਸਿਧਾਂਤ ਜਿਹੜਾ ਹੈ ਲੋਕਾਂ ਦੇ ਹਿਰਦਿਆਂ ਤੱਕ ਪਹੁੰਚ ਸਕੇ। ਸੋ ਇਹ ਉਪਰਾਲਾ ਸਾਡੀ ਸਮੁੱਚੀ team Sikh missionary college circle Nabha ਵੱਲੋਂ ਇਹ ਕੀਤਾ ਜਾਂਦਾ ਹੈ ਜੀ।
ਇਹ ਵੀ ਸੰਗਤਾਂ ਸਵੇਰ ਤੋਂ ਲੈ ਕੇ ਆ ਰਹੇ ਨੇ, ਨਤਮਸਤਕ ਹੋ ਰਹੀਆਂ ਨੇ। ਉਹ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ ਇੱਥੇ ਪ੍ਰਬੰਧਕਾਂ ਵੱਲੋਂ ਔਰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਭ ਨੂੰ। ਤੇ ਅੱਜ ਬਹੁਤ ਹੀ ਵਧੀਆ ਲੰਗਰ ਚੱਲ ਰਹੇ ਨੇਗੇ ਇੱਥੇ, ਟੁੱਟ ਪਕਵਾਨ ਵਰਤ ਰਹੇ ਨੇਗੇ, ਤਰ੍ਹਾਂ ਤਰ੍ਹਾਂ ਦੇ ਲੰਗਰ ਵਰਤ ਰਹੇ ਨੇ, ਖੀਰ ਦਾ ਲੰਗਰ ਚੱਲ ਰਿਹਾ, ਕੌਫੀ ਦਾ ਲੰਗਰ ਚੱਲ ਰਿਹਾ ਜੀ। ਇੱਥੇ ਪ੍ਰਬੰਧ ਬਹੁਤ ਕੀ ਵਧੀਆ ਹੋ ਰਿਹਾ ਜੀ ਇੱਥੇ, ਤੇ ਆਪਣੇ ਸਾਰੇ ਸੇਵਾਦਾਰ ਲੱਗੇ ਹੋਏ ਨੇ ਆਪਣੀ ਡਿਊਟੀਆਂ 'ਤੇ। ਤੇ ਉਸ ਤੋਂ ਇਲਾਵਾ ਤੁਸੀਂ ਅੰਦਰ ਜਾ ਕੇ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਬਣ ਜਲੇਬੀਆਂ ਦਾ ਲੰਗਰ ਚੱਲ ਰਿਹਾ ਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੀਬੀਆਂ ਲੱਗੀਆਂ ਹੋਈਆਂ ਨੇ ਜੀ ਅੰਦਰ, ਪ੍ਰਸ਼ਾਦੇ ਦੀ ਸੇਵਾ 'ਤੇ ਲੱਗੇ ਹੋਏ ਨੇ ਸਾਰੇ।
ਕਿੰਨੀਆਂ ਕੁ ਸੰਗਤਾਂ ਆ ਕੇ ਲੰਗਰ ਛਕ ਰਹੀਆਂ ਨੇ ਅੱਜ ਇੱਥੇ?
ਬਹੁਤ ਹਜ਼ਾਰਾਂ ਦੀ ਹਜ਼ਾਰਾਂ ਦੇ ਹਿਸਾਬ ਨਾਲ ਲੰਗਰ ਚੱਲ ਰਿਹਾ ਜੀ ਤੇ ਸੰਗਤ ਆ ਰਹੀ ਹੈ। ਗੁਰਦੁਆਰੇ ਆਪਣੇ ਬਹੁਤ ਹੀ ਜ਼ਿਆਦਾ ਇਕੱਠ ਹੋਇਆ ਹੋਇਆ ਹੈ ਇਸ ਦਿਹਾੜੇ ਤੇ ਤੇ ਗੁਰਦੁਆਰਾ
ਪ੍ਰਬੰਧ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਘਾਟ ਮਹਿਸੂਸ ਹੋ ਰਹੀ ਆ?
ਨਹੀਂ, ਕੋਈ ਘਾਟ ਮਹਿਸੂਸ ਨਹੀਂ ਹੋ ਰਹੀ ਕਿਸੇ ਕਿਸੇ ਚੀਜ਼ ਦੀ ਵੀ, ਲੰਗਰ ਦੀ ਜਾਂ ਕੋਈ ਵੀ। ਸਭ ਆਪਣੀ ਆਪਣੀ ਬਹੁਤ ਵਧੀਆ ਡਿਊਟੀਆਂ ਤੇ ਆਪਣੇ ਸੇਵਾ ਨਿਭਾ ਰਹੇ ਨੇਗੇ ਸਾਰੀ ਸੰਗਤਾਂ।
ਕਮੇਟੀ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ।